ਦੇਖੋ ਅੱਜ ਜਿਹੜੇ ਪੰਜਾਬ ਸ਼ਕਾ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮਹੀਮ ਹੈ ਉਹਦੇ ਤਹਿਤ ਜਿਹੜੇ ਹੈਗੇ ਸਾਡਾ ਜਿਹੜਾ ਹੈ ਗੁਰਦਾਸਪੁਰ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੀ ਐਫ ਆਰ ਹੁਣ ਤੱਕ ਜਿਹੜੇ ਹੈਗੇ ਦਬਿਜ ਕਰ ਚੁੱਕੇ ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ ਜਿਹੜੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈਵਿੰਡੀ ਦੀ ਰਿਕਵਰੀ ਹੈ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਕਿ ਇੱਕ ਵੀਕ ਪਹਿਲਾਂ ਅਸੀਂ 2 ਕਿਜੀ ਜਿਹੜਾ ਹੈਵਿੰਡੀ ਦੀ ਰਿਕਵਰੀ ਕੀਤੀ ਸੀ ਇਹਦੇ ਨਾਲ ਹੀ ਜਿਹੜਾ ਹੈਗਾ ਉਹਨ ਕਮਰਸ਼ੀਅਲ ਕੁਆਂਟੀਟੀ ਆਈਸੀਟੀ ਜਿਹੜੀ ਦੀ ਰਿਕਵਰੀ ਹੈ ਉਹ ਵੀ ਸਦਰ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਹੈ ਤੇ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ ਮਾਜੂ ਡੀਜੀਪੀ ਸਾਹਿਬ ਦੇ ਨਿਰਦੇਸ਼ ਨੇ ਪੰਜਾਬ ਸਰਕਾਰ ਮਾਜੂ ਸੀਮ ਸਾਹਿਬ ਦੇ ਨਿਰਦੇਸ਼ ਨੇ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ ਚੇਬਰ ਚੜ੍ਹ ਕੇ ਕੰਮ ਕਰ ਰਿਹਾ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੋਧਾ ਸ਼ਿਰ ਵਿਦਿਅਕ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਹੋ ਸਬਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੋ ਜਿਹੜੀ ਸਬਡਿਵੀਜ਼ਨ ਹੈਗੀ ਦਿਹਾਤੀ ਸਬਡਿਵੀਜ਼ਨ ਨਾਨਾਗਰ ਅਤੇ ਸਿਟੀ ਇਹਨਾਂ ਦੇ ਚਾਹ ਜਿਹੜੇ ਮੇਜਰ ਹੌਟਸਪੌਟ ਸਗੇ ਉਹਨਾਂ ਉੱਥੇ ਅਸੀਂ ਜੋ ਕੋਆਰਡੀਨੇਟਸ ਆਪਰੇਸ਼ਨ ਚ ਆਇਆ ਤਾਂ ਅੱਜ ਮੈਂ ਇੱਥੇ ਇਸਲਾਮਾਬਾਦ ਮੂਲੇ ਆਇਆ ਸੀਗਾ ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰੇ ਹੈਗੇ ਪਹਿਲਾਂ ਵੀ ਇੱਥੇ ਲਗਾਤਾਰ ਐਫਆਈਏ ਮਦਰਸ਼ ਕੀਤੀ ਹੈਗੀ ਹੁਣੇ ਵੀ ਅਸੀਂ ਜਿਹੜਾ ਹੈਗਾ ਕੋਆਪਰੇਸ਼ਨ ਕੀਤਾ ਹੈਗਾ ਜਿਹਦੇ ਅਸੀਂ ਜਿਹੜਾ ਹੈਗਾ ਰਿਕਵਰੀ ਮੈਂਟ ਆਊਟ ਹੋਈ ਹੈਗੀ ਉਹ ਸੀ ਪ੍ਰੋਸੀਜਰ ਜਿਹੜਾ ਹੈਗਾ ਅਡਾਪਟ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈ ਜੀ ਇਲੈਗਲ ਪ੍ਰੋਸੈਸ ਹੈ ਉਹ ਹਮਲੇ ਵਿੱਚ ਡਿਲਾ ਰਿਹਾ ਹੈ ਕੋਈ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂ ਦੱਸਣਾ ਚਾਹਾਂਗਾ ਕਿ ਅਜੇ ਤੱਕ ਅਸੀਂ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਉਹ ਸੈਂਟਰ ਚ ਜਿਹੜੇ ਹੈਗੇ ਅਸੀਂ ਕਰਾ ਚੁੱਕੇ ਹੈਗੇ ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬਬਰੀ ਡੀ ਐਡਿਕਸ਼ਨ ਸੈਂਟਰ ਹੈ ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ ਅਸੀਂ ਜਿਹੜੇ ਹੈਗੇ ਵੀ ਡੀ ਸੀ ਡਬਲਿਊ ਡੀ ਸੀ ਜਿਹੜੇ ਹੈਗੇ ਇਹਨਾਂ ਦੇ ਵਾਂਗ ਸਿਵਲ ਸੁਸਾਇਟੀ ਐਨ ਜੀਓ ਨਾਲ ਵੀ ਅਸੀਂ ਟਾਈਪ ਕੀਤਾ ਸੀਗਾ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ ਅਸੀਂ ਅਗਰ ਕਿਸੇ ਬੰਦੇ ਨੂੰ ਇਹ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ ਚ ਪ੍ਰੋਬਲਮ ਆਉਂਦੀ ਹੈ ਸਾਨੂੰ ਦੱਸੋ ਸਾਡੇ ਜਿਹੜੇ ਪੁਲਿਸ ਅਫਸਰ ਕੰਸਰਟ ਐਸਚੂਆ ਹੈ ਦੇ ਆ ਰਹੀ ਬੰਦੇ ਇਹ ਤੋਂ ਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਵੀ ਪਿਛਲੇ 6 ਮਹੀਨੇ ਜਿਹੜੇ ਇੱਕ ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਫੋਫੀਚਰ ਜਿਹੜੀ ਹੈਗੀ ਉਹ ਕਰਾਈ ਹੈ ਸਰ ਬਰਾਮਦਗੀ ਹੋຊਣੀ ਇਥੇ ਹੋਈ ਬਰਾਮਦਗੀ ਹਾਂ ਬਰਾਮਦਗੀ ਹੋਈ ਹੈ ਉਹ ਬਾਕੀ ਸੀ ਕਿਹੜੀ ਕੀ ਚੀਜ਼ ਬਰਾਮਦਗੀ ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਤੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨੂੰ ਅਡਾਪਟ ਕਰਕੇ ਲੜਕਾ ਵਿੱਚ ਲੱਗੇ ਗਾਦਿਆ ਕਿ ਕੱ ਅਹੀਂ ਪ੍ਰੈਸ ਵਾਲਿਆਂ ਨੂੰ ਸੂਚਿਤ ਕੀਤਾ ਸੀਗਾ ਉਹਨਾਂ ਨੇ ਬੜੇ ਯੋਰਚੋਰ ਨਾਲ ਇਹ ਖਬਰ ਉਠਾਈ ਸੀਗੀ ਮਹਲਾ اسلامਾਬਾਦ ਵਿੱਚ ਵਾਰਡ ਨੰਬਰ 9 ਚ ਨਸ਼ੇੜੀ ਬੜੇ ਤੁਰੇ ਫਿਰਦੇ ਆਂ ਔਰ ਨਸ਼ਾ ਵੇਚਦੇ ਆਂ ਅੱਜ ਸਵੇਰੇ ਤੜਕਸਾਰ ਐਸਐਸਪੀ ਦੇ ਕਾਫਲੇ ਦੇ ਸਮੇਤ ਇੱਥੇ ਐਕਸ਼ਨ ਹੋਇਆ ਅਸੀਂ ਧੰਨਵਾਦੀ ਆਂ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਔਰ ਸਿਟੀ ਐਸਐਚਓ ਸਿਟੀ ਡੀਐਸਪੀ ਐਸਪੀ ਹੈੱਡਕੁਆਟਰ ਇਹਨਾਂ ਨੇ ਅੱਜ ਬੜੇ ਯੋਰਚੋਰ ਨਾਲ ਵਾਰਡ ਦੇ ਵਿੱਚ ਰੇਡ ਕੀਤੀ ਆ ਔਰ ਨਸ਼ੇ ਵਾਲੇ ਵੇਚਣ ਵਾਲੇ ਉਹ ਵੀ ਅੱਜ ਰੈਸਟ ਕੀਤੇ ਆ ਔਰ ਬਾਕੀਆਂ ਨੂੰ ਸੂਚਿਤ ਕੀਤਾ ਕਿ ਜੇ ਅੱਗੇ ਤੋਂ ਕੋਈ ਫੜਿਆ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਏਗਾ ਠੀਕ ਆ ਅੱਜ ਤੋਂ ਬਾਅਦ ਅਸੀਂ ਪੁਲਿਸ ਕਰਮਚਾਰੀਆਂ ਦੇ ਔਰ ਐਸਐਸਪੀ ਗੁਰਦਾਸਪੁਰ ਦੇ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਅੱਜ ਸਵੇਰੇ ਐਕਸ਼ਨ ਲਿਆ ਜਿਹੜੀ ਅੱਜਕੱਲ ਦੀ ਪੀੜੀ ਨਸ਼ੇ ਦੇ ਗੁਲਤਾਨ ਹੁੰਦੀ ਜਾ ਰਹੀਆਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੀਦਾ ਮੇਰਾ ਨੌਜਵਾਨਾਂ ਨੂੰ ਸੰਦੇਸ਼ਾ ਤਾਂ ਮੈਂ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਅੱਗੇ ਕਰਦਾ ਕਿ ਨਸ਼ੇ ਦੇ ਵਿੱਚੋਂ ਇਹ ਜਿਹੜਾ ਕੋੜ ਹੈ ਇਹਦੇ ਵਿੱਚੋਂ ਨਿਕਲੋ ਔਰ ਇਹ ਨਸ਼ਾ ਬਿਲਕੁਲ ਨਾ ਕਰੋ ਆਪਣੀ ਸਿਹਤ ਜਿਹੜੀ ਹੈ ਇਹਦੇ ਇhtiyar